ਸੰਗਤ ਜੀ ਵਾਹੀ ਗੁਰਜੀਕਾ ਖਾਲਸਾ ਵਾਹੀ ਗੁਰਜੀਕੀ ਫਤਿਹ ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਕਿਉਂਕਿ ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਸਾਡਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪਰ ਉਸਾ ਹੋਰ ਵੀ ਪੱਕਾ ਹੋ ਜਾਵੇਗਾ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਨਾ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਹਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ ਜੀ ਤਾਂ ਅਵਜ ਦੀ ਇਹ ਵੀਡੀਓ ਸ਼ੁਰੂ ਕਰਦੇ ਆਂ ਸੰਗਤ ਜੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਗੁਰਮਖ ਪਿਆਰਾ ਜੋ ਕਿ ਇੱਕ ਮਹਾਤਮਾ ਜੀ ਦੇ ਕੋਲ ਗਿਆ ਉਹ ਮਹਾਤਮਾ ਜੀ ਰੱਬ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਬਹੁਤ ਭਜਨ ਬੰਦਗੀ ਕਰਨ ਵਾਲੀ ਰੂਹ ਸਨ ਤੇ ਕਹਿੰਦੇ ਇਹ ਗੁਰਮਖ ਪਿਆਰਾ ਉਸ ਮਹਾਤਮਾ ਜੀ ਦੇ ਉੱਤੇ ਬਹੁਤ ਸ਼ਰਧਾ ਰੱਖਦਾ ਸੀ ਇਸ ਕਰਕੇ ਉਹਨਾਂ ਦੇ ਕੋਲ ਗਿਆ ਅਤੇ ਜਾ ਕੇ ਬੇਨਤੀ ਕੀਤੀ ਕਿ ਮਹਾ ਸਤਿ ਮਾ ਜੀ ਮੈਂ ਤੁਹਾਨੂੰ ਆਪਣਾ ਗੁਰੂ ਧਾਰਨ ਕਰਨਾ ਚਾਹੁੰਦਾ ਹਾਂ ਕਿਰਪਾ ਕਰਕੇ ਮੈਨੂੰ ਗੁਰਮੰਤਰ ਦੋ ਮੈਂ ਤੁਹਾਡਾ ਦਿੱਤਾ ਮੰਤਰ ਕਮਾਉਣਾ ਚਾਹੁੰਦਾ ਹਾਂ ਜਪਣਾ ਚਾਹੁੰਦਾ ਹਾਂ ਕਹਿੰਦੇ ਮਹਾਤਮਾ ਜੀ ਨੇ ਅੱਖਾਂ ਬੰਦ ਕਰਕੇ ਦੇਖਿਆ ਕਿ ਪਾਤਰ ਤਾਂ ਨਿਰਮਲ ਆ ਪਰ ਅਜੇ ਹੋਰ ਸਾਫ਼ ਕਰਨ ਦੀ ਲੋੜ ਆ ਭਾਵ ਕਿ ਮਨ ਅਜੇ ਹੋਰ ਸਾਫ਼ ਹੋਣ ਦੀ ਲੋੜ ਆ ਮਾਤਮਾ ਜੀ ਨੇ ਕਿਹਾ ਬੱਚੇ ਮੰਤਰ ਤਾਂ ਮੈਂ ਤੈਨੂੰ ਦੇ ਦਵਾਂਗਾ ਪਰ ਜਿਸ ਹਿਰਦੇ ਦੇ ਵਿੱਚ ਇਸ ਗੁਰਮੰਤਰ ਨੇ ਵਸਣਾ ਹੈ ਉਹਨੂੰ ਅਜੇ ਹੋਰ ਸਾਫ਼ ਕਰਨ ਦੀ ਲੋੜ ਆ ਇਸ ਕਰਕੇ ਸਮਾਂ ਲੱਗੇਗਾ ਪਹਿਲਾਂ ਇਹਨੂੰ ਸਾਫ਼ ਕਰ। ਕਹਿੰਦੇ ਉਹ ਗੁਰਮੁਖ ਪਿਆਰਾ ਕਹਿਣ ਲੱਗਾ ਹਾਂਜੀ ਮਹਾਤਮਾ ਜੀ ਜਿਵੇਂ ਤੁਸੀਂ ਕਹੋ ਮੈਨੂੰ ਆਪਣਾ ਮਨ ਸਾਫ਼ ਕਰਨ ਦਾ ਰਾਹ ਦੱਸ ਦਿਓ। ਮਹਾਤਮਾ ਜੀ ਨੇ ਕਿਹਾ ਪੁੱਤਰ ਸੇਵਾ ਕਰਨੀ ਪੈਣੀ ਆ। ਕਹਿੰਦੇ ਇਸ ਗੁਰਮੁਖ ਪਿਆਰੇ ਨੇ ਮਹਾਤਮਾ ਜੀ ਨੂੰ ਕਿਹਾ ਸਤਿਬਚਨ ਮਹਾਤਮਾ ਜੀ ਦੱਸੋ ਮੈਨੂੰ ਕਿਹੜੀ ਸੇਵਾ ਕਰਨੀ ਪਵੇਗੀ ਜੋ ਸੇਵਾ ਤੁਸੀਂ ਲਾ ਦੋ। ਕਿੰਦੇ ਮਹਾਤਮਾ ਜੀ ਨੇ ਆਪਣੇ ਇੱਕ ਸੇਵਾਦਾਰ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਜਾਓ ਇਸ ਪਿਆਰੇ ਨੂੰ ਅਸਤਵਲ ਦੇ ਵਿੱਚ ਛਾਡ ਆਓ ਅੱਜ ਤੋਂ ਬਾਅਦ ਇਹ ਘੋੜਿਆਂ ਦੀ ਦੇਖਰੇਖ ਕਰੇਗਾ ਘੋੜਿਆਂ ਦੀ ਸਾਮ ਸੰਭਾਲ ਕਰੇਗਾ ਕਿੰਦੇ ਉਹ ਪਿਆਰੇ ਨੇ ਵੀ ਮਹਾਤਮਾ ਜੀ ਨੂੰ ਮੱਥਾ ਟੇਕਿਆ ਅਤੇ ਉਸ ਸੇਵਾਦਾਰ ਦੇ ਨਾਲ ਤੁਰ ਪਿਆ ਮਹਾਤਮਾ ਜੀ ਨੇ ਮੰਗਰੋ ਆਵਾਜ਼ ਮਾਰ ਕੇ ਕਿਹਾ ਕਿ ਪੁੱਤਰ ਮਨ ਲਾ ਕੇ ਸੇਵਾ ਕਰੀ ਅਸੀਂ ਤੈਨੂੰ ਆਪ ਬੁਲਾਵਾਂਗੇ ਕਹਿੰਦੇ ਬਸ ਉਸ ਦਿਨ ਤੋਂ ਬਾਅਦ ਉਹ ਪਿਆਰੇ ਨੇ ਮਨ ਲਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਕਹਿੰਦੇ ਐਨੇ ਮਨ ਦੇ ਨਾਲ ਸੇਵਾ ਕਰਦਾ ਸੀ ਕਿ ਘੋੜਿਆਂ ਦੇ ਖੁਰ ਵੀ ਸਾਫ਼ ਸੁਥਰੇ ਕਰਕੇ ਰੱਖਦਾ ਘੋੜਿਆਂ ਦੇ ਖੁਰਾਂ ਦੇ ਵਿੱਚ ਵੀ ਕੋਈ ਗੰਦਗੀ ਨਾ ਰਹਿਣ ਦਿੰਦਾ ਕਹਿੰਦੇ ਇਹਦੀ ਸੇਵਾ ਦੀਆਂ ਖਬਰਾਂ ਮਹਾਤਮਾ ਜੀ ਤੱਕ ਪਹੁੰਚ ਰਹੀਆਂ ਸਨ ਕਿ ਇਹ ਪਿਆਰਾ ਬੜੇ ਮਨ ਲਾ ਕੇ ਸੇਵਾ ਕਰਦਾ ਹੈ ਪਰ ਕਹਿੰਦੇ ਇਦਾਂ ਹੀ ਨਾਲ ਸੇਵਾ ਕਰਦਿਆਂ ਕਰਦਿਆਂ ਸਮਾਂ ਬੀਤਦਾ ਗਿਆ ਕਈ ਸਾਲ ਬੀਤ ਗਏ ਮਹਾਤਮਾ ਜੀ ਨੂੰ ਵੀ ਪੁੱਲ ਗਿਆ ਕਿ ਮੈਂ ਉਹਨੂੰ ਦੁਬਾਰਾ ਆਪਣੇ ਕੋਲ ਬੁਲਾਉਣਾ ਹੈ ਗੁਰਮੰਤਰ ਦੇਣਾ ਹੈ ਤੇ ਕਹਿੰਦੇ ਇਹ ਵੀ ਸੇਵਾ ਦੇ ਵਿੱਚ ਇੰਨਾ ਰੁੱਝ ਗਿਆ ਕਿ ਸਮੇਂ ਦਾ ਪਤਾ ਹੀ ਨਹੀਂ ਲੱਗਾ ਕਿ ਕਈ ਸਾਲ ਬੀਤ ਚੁੱਕੇ ਨੇ ਪਰ ਕਹਿੰਦੇ ਇੱਕ ਦਿਨ ਇਹਦੇ ਮਨ ਦੇ ਵਿੱਚ ਖਿਆਲ ਆਇਆ ਕਿ ਮਹਾਤਮਾ ਜੀ ਨੇ ਮੈਨੂੰ ਦੁਬਾਰਾ ਆਪਣੇ ਕੋਲ ਬੁਲਾਇਆ ਹੀ ਨਹੀਂ ਫਿਰ ਮਨ ਵਿੱਚ ਸੋਚਿਆ ਵੀ ਮਹਾਤਮਾ ਜੀ ਦੇ ਕੋਲ ਤਾਂ ਬਹੁਤ سارے ਲੋਕ ਆਉਂਦੇ ਨੇ ਮਹਾਤਮਾ ਜੀ ਨੂੰ ਬਹੁਤ ਕੰਮ ਨੇ ਹੋ ਸਕਦਾ ਭੁੱਲ ਗਏ ਹੋਣ ਤਾਂ ਐਦਾਂ ਕਰਦਾ ਹਾਂ ਆਪ ਹੀ ਗੁਰੂ ਜੀ ਦੇ ਕੋਲ ਚਲਾ ਜਾਂਦਾ ਜਾ ਕੇ ਗਿਆ ਮਹਾਤਮਾ ਜੀ ਤੁਸੀਂ ਮੈਨੂੰ ਦੁਬਾਰਾ ਆਪਣੇ ਕੋਲ ਬੁਲਾਇਆ ਹੀ ਨਹੀਂ ਹੁਣ ਦੇਖੋਗਾ ਭਲਾ ਕਿ ਮੇਰੇ ਹਿਰਦੇ ਰੂਪੀ ਪਾਤਰ ਸਾਫ ਹੋ ਗਿਆ ਏ ਇਹ ਸਾਫ਼ ਹੋ ਗਿਆ ਹੋਵੇ ਤਾਂ ਕਿਰਪਾ ਕਰਕੇ ਮੈਨੂੰ ਹੁਣ ਗੁਰਮੰਤਰ ਦੋ ਕਿਉਂਕਿ ਅੰਦਰੋਂ ਭੁੱਖ ਲੱਗੀ ਸੀ ਉਹਨੂੰ ਇਹ ਸੀ ਕਿ ਮੈਨੂੰ ਗੁਰਮੰਤਰ ਮਿਲ ਜਾਵੇ ਮੈਂ ਜਾਪ ਕਰਨਾ ਸ਼ੁਰੂ ਕਰਾਂ ਕਹਿੰਦੇ ਮਹਾਤਮਾ ਜੀ ਨੇ ਜਦੋਂ ਉਹਨੂੰ ਦੇਖਿਆ ਤਾਂ ਯਾਦ ਆਇਆ ਬਿਸਤ ਕਈ ਸਾਲ ਬੀਤ ਗਏ ਇਹਨੂੰ ਬੱਚੇ ਨੂੰ ਦੁਬਾਰਾ ਮੈਂ ਬੁਲਾਇਆ ਹੀ ਨਹੀਂ ਕਹਿੰਦੇ ਸੰਤ ਜੀ ਨੇ ਕਿਹਾ ਵੀ ਪੁੱਤਰ ਕੱਲ ਨੂੰ ਆਵੀਂ ਕੱਲ ਨੂੰ ਤੈਨੂੰ ਗੁਰਮੰਤਰ ਦੇ ਦੇਵਾਂਗੇ ਕਹਿੰਦੇ ਇਹ ਗੁਰਮਖ ਪਿਆਰੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਸ਼ਾਲਾ ਮਾਰਦਾ ਗਿਆ ਇਹਦੇ ਤਾਂ ਸਰਤੀ ਤੇ ਪੈਰ ਨਹੀਂ ਸੀ ਲੱਗ ਰਹੇ ਕਿ ਕੱਲ ਨੂੰ ਮੈਨੂੰ ਗੁਰਮੰਤਰ ਮਿਲ ਜਾਣਾ ਹੈ ਕਿਉਂਕਿ ਇੰਗਲਿਸ਼ਰ ਦੀ ਉਡੀਕ ਸੀ ਕੱਲ ਨੂੰ ਇਹਦੀ ਉਡੀਕ ਉਹ ਪੂਰੀ ਹੋਣੀ ਸੀ ਤਾਂ ਕਹਿੰਦੇ ਇਹ ਤਾਂ ਸ਼ਾਲਾ ਮਾਰਦਾ ਚਾਹ ਦੇ ਵਿੱਚ ਨੱਚਦਾ ਟੱਪਦਾ ਫਿਰ ਅਸਤਵਲ ਦੇ ਵਿੱਚ ਚਲਾ ਗਿਆ 19 ਵਜੇ ਤੱਕ ਉੱਥੇ ਉਸ ਵਕਤ ਦੇ ਰਾਜੇ ਦਾ ਵਜ਼ੀਰ ਆਇਆ ਵਜ਼ੀਰ ਨੇ ਆ ਕੇ ਮਹਾਤਮਾ ਜੀ ਨੂੰ ਮੱਥਾ ਟੇਕਿਆ ਮੱਥਾ ਟੇਕ ਕੇ ਬੇਨਤੀ ਕੀਤੀ ਜੀ ਮਹਾਤਮਾ ਜੀ ਰਾਜਾ ਜੀ ਤੁਹਾਨੂੰ ਮਿਲਣਾ ਚਾਹੁੰਦੇ ਨੇ ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਤਾਂ ਕਹਿੰਦੇ ਮਹਾਤਮਾ ਜੀ ਨੇ ਕਿਹਾ ਵੀ ਹਾਂ ਭਾਈ ਜਦੋਂ ਮਰਜ਼ੀ ਆ ਜਣ ਭਾਵੇਂ ਕੱਲ ਨੂੰ ਆ ਜਣ ਕਹਿੰਦੇ ਵਜ਼ੀਰ ਨੇ ਕਿਹਾ ਠੀਕ ਹੈ ਮਹਾਤਮਾ ਜੀ ਮੈਂ ਰਾਜਾ ਜੀ ਨੂੰ ਤੁਹਾਡਾ ਇਹ ਸਨੇਹਾ ਦੇ ਦੇਵਾਂਗਾ ਕੱਲ ਨੂੰ ਰਾਜਾ ਜੀ ਤੁਹਾਨੂੰ ਮਿਲਣਾਉਣਗੇ ਫਿਰ ਵਜ਼ੀਰ ਨੇ ਹੱਥ ਜੋੜ ਕੇ ਇੱਕ ਬੇਨਤੀ ਹੋਰ ਕੀਤੀ ਕਹਿਣ ਲੱਗਾ ਮਹਾਤਮਾ ਜੀ ਤੁਸੀਂ ਜਾਣਦੇ ਹੋ ਕਿ ਰਾਜਾ ਜੀ ਤੁਹਾਡਾ ਕਿੰਨਾ ਸਤਕਾਰ ਕਰਦੇ ਨੇ ਇਸ ਕਰਕੇ ਰਾਜਾ ਜੀ ਨੇ ਤੁਹਾਡੇ ਬਰਾਬਰ ਨਹੀਂ ਬੈਠਣਾ ਉਹਨਾਂ ਨੇ ਤੁਹਾਡੇ ਤੋਂ ਨੀਵੇਂ ਹੋ ਕੇ ਪੁੰਜੀ ਜ਼ਮੀਨ ਤੇ ਬੈਠਣਾ ਹੈ ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਆਪਾਂ ਇੱਥੇ ਜ਼ਮੀਨ ਦੇ ਉੱਤੇ ਸੁੰਦਰ ਗਲੀਚੇ ਵਿਛਾ ਸਕਦੇ ਹਾਂ ਕਿਉਂਕਿ ਰਾਜਾ ਜੀ ਨੇ ਬੈਠਣਾ ਹੈ ਪੁੰਜ ਜੀ ਜੀਂਂ ਤੇ ਬੈਠਣਾ ਠੀਕ ਨਹੀਂ ਲੱਗੇਗਾ ਦੇਸ਼ ਦਾ ਰਾਜਾ ਹੈ ਪਰ ਕਹਿੰਦੇ ਮਹਾਤਮਾ ਜੀ ਮੁਸਕਰਾਏ ਤੇ ਕਹਿਣ ਲਗੇ ਹਾਂ ਪਾਈ ਕੋਈ ਗੱਲ ਨਹੀਂ ਤੁਸੀਂ ਇੱਥੇ ਸੋਹਣੇ ਗਲੀਚੇ ਵਿਛਾ ਸਕਦੇ ਹੋ ਕਹਿੰਦੇ ਵਜ਼ੀਰ ਨੇ ਸੰਤ ਜੀ ਦਾ ਮਹਾਤਮਾ ਜੀ ਦਾ ਧੰਨਵਾਦ ਕੀਤਾ ਮੱਥਾ ਟੇਕਿਆ ਅਤੇ ਚਲਾ ਗਿਆ ਕਹਿੰਦੇ ਹੁਣ ਇੱਧਰ ਇਹ ਬੱਚਾ ਜਿਹਨੂੰ ਕੱਲ ਨੂੰ ਗੁਰਮੰਤਰ ਮਿਲਣਾ ਹੈ ਇਹਨੂੰ ਤਾਂ ਰਾਤ ਨੀਂਦ ਨਹੀਂ ਆਈ ਇਹ ਤਾਂ ਉਡੀਕ ਕਰ ਰਿਹਾ ਵੀ ਕਦੋਂ ਦਿਨ ਚੜੇਗਾ ਕਦੋਂ ਮਹਾਤਮਾ ਜੀ ਦੇ ਕੋਲ ਜਾਵਾਂਗਾ ਮੰਤਰ ਲੈ ਕੇ ਆਵਾਂਗਾ ਜਪਣਾ ਸ਼ੁਰੂ ਕਰਾਂਗਾ ਕਿੰਦੇ ਜਿਉਂ ਅਹੀਂ ਸਵੇਰ ਹੋਈ ਰਾਜੇ ਦੇ ਵਜ਼ੀਰ ਨੇ ਸਵੇਰੇ-ਸਵੇਰ ਸਾਰੀ ਤਿਆਰੀ ਕਰਵਾ ਦਿੱਤੀ ਇੱਥੇ ਸੋਨੇ ਗਲੀਚੇ ਵਿਛਾ ਦਿੱਤੇ ਵੀ ਰਾਜਾ ਜੀ ਨੇ ਆਉਣਾ ਹੈ ਇਧਰੋਂ ਰਾਜਾ ਜੀ ਦੇ ਆਉਣ ਦਾ ਟਾਈਮ ਹੋ ਗਿਆ ਉਧਰੋਂ ਉਹ ਗੁਰਮੁਖ ਪਿਆਰਾ ਉਹ ਬੱਚਾ ਜਿਹਨੂੰ ਅੱਜ ਚਾਹ ਸੀ ਕਿ ਮੇਰੇ ਗੁਰੂ ਜੀ ਨੇ ਮੈਨੂੰ ਮੰਤਰ ਦੇਣਾ ਹੈ ਪਰ ਗੁਰੂ ਜੀ ਤਾਂ ਫਿਰ ਭੁੱਲ ਗਏ ਕਿ ਉਹ ਬੱਚੇ ਨੂੰ ਮੰਤਰ ਦੇਣਾ ਹੈ ਕਹਿੰਦੇ ਪਰ ਇਹ ਬੱਚਾ ਤਾਂ ਸਾਰੀ ਰਾਤ ਨਹੀਂ ਸੀ ਸੁੱਤਾ ਬਸਾਂ ਹੀ ਰਾਤ ਲੰਗਾਈ ਸੀ ਇਸ ਕਰਕੇ ਦਿਨ ਚੜ੍ਹਦੇ ਆਸਾਰ ਹੀ ਮਹਾਤਮਾ ਜੀ ਦੇ ਵੱਲ ਗੁਰੂ ਜੀ ਵੱਲ ਭੱਜਾ ਹੀ ਆ ਰਿਹਾ ਏ ਇੱਕੋ ਹੀ ਗੱਲ ਕਹਿੰਦਾ ਆ ਰਿਹਾ ਕਿ ਮਹਾਤਮਾ ਜੀ ਅੱਜ ਮੈਨੂੰ ਗੁਰਮੰਤਰ ਦੇ ਦਿਓ ਕਿੰਨੇ ਮਹਾਤਮਾ ਜੀ ਨੇ ਜਦੋਂ ਦੂਰੋਂ ਇਹਦੀਆਂ ਆਵਾਜ਼ਾਂ ਸੁਣੀਆਂ ਗਲੀਚੇ ਦੇ ਇੱਕ ਪਾਸੇ ਇਹ ਆ ਅਤੇ ਗਲੀਚੇ ਦੇ ਦੂਜੇ ਪਾਸੇ ਮਹਾਤਮਾ ਜੀ ਰਾਜੇ ਦੀ ਉਡੀਕ ਕਰ ਰਹੇ ਨੇ ਮਹਾਤਮਾ ਜੀ ਨੇ ਇਹਨੂੰ ਭੱਜੇ ਆਉਂਦੇ ਨੂੰ ਦੇਖਿਆ ਇਹ ਲਿਬੜਿਆ ਤੇ ਬੜਿਆ ਪੈਰ ਇਹਦੇ ਪੂਰੇ ਘੋੜਿਆਂ ਦੇ ਮਲ ਨਾਲ ਗੰਦੇ ਨੇ ਕਹਿੰਦੇ ਉਹ ਮਹਾਤਮਾ ਜੀ ਨੇ ਸੋਚਿਆ ਵੀ ਇਹ ਤਾਂ ਗਲੀਚਿਆਂ ਦੇ ਉੱਤੇ ਇਸੇ ਤਰ੍ਹਾਂ ਹੀ ਆ ਜਾਵੇਗਾ ਗਲੀਚੇ ਗੰਦੇ ਕਰ ਦਵੇਗਾ ਇਸ ਕਰਕੇ ਮਹਾਤਮਾ ਜੀ ਨੇ ਇਹਨੂੰ ਉੱਥੇ ਹੀ ਰੁਕਣ ਨੂੰ ਕਿਹਾ ਇਸ਼ਾਰੇ ਦੇ ਨਾਲ ਕਿਹਾ ਕੋਈ ਪਰੇ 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 ਕਿੰਨੇ ਮਹਾਤਮਾ ਜੀ ਤਾਂ ਇਹਨੂੰ ਗਲੀਚਿਆਂ ਤੋਂ ਪਰੇ ਪਰੇ ਕਰ ਰਹੇ ਸੀ ਪਰ ਇਹਦੇ ਕੰਨਾਂ ਦੇ ਵਿੱਚ ਆਵਾਜ਼ ਪੈ ਗਈ ਪਰੇ ਪਰੇ ਇਨੂੰ ਲੱਗਾ ਵੀ ਮਹਾਤਮਾ ਜੀ ਨੇ ਮੈਨੂੰ ਮੰਤਰ ਦੇ ਦਿੱਤਾ ਹੈ ਅਤੇ ਇਸ਼ਾਰੇ ਦੇ ਨਾਲ ਮੈਨੂੰ ਜਾਣ ਨੂੰ ਵੀ ਕਹਿ ਦਿੱਤਾ ਕਹਿੰਦੇ ਇੰਨੇ ਤਾਂ ਉੱਥੇ ਹੀ ਮਹਾਤਮਾ ਜੀ ਨੂੰ ਮੱਥਾ ਟੇਕ ਦਿੱਤਾ ਕਿ ਆ ਮਹਾਤਮਾ ਜੀ ਤੁਹਾਡਾ ਧੰਨਵਾਦ ਤੁਸੀਂ ਮੈਨੂੰ ਗੁਰਮੰਤਰ ਦੇ ਦਿੱਤਾ ਕਹਿੰਦੇ ਉੱਥੇ ਹੀ ਵਾਪਸ ਮੁੜ ਗਿਆ ਇਧਰ ਮਹਾਤਮਾ ਜੀ ਨੂੰ ਕੋਈ ਪਤਾ ਨਹੀਂ ਉਨੀ ਦੇਰ ਤੱਕ ਰਾਜਾ ਆ ਗਿਆ ਮਹਾਤਮਾ ਜੀ ਰਾਜੇ ਨੂੰ ਮਿਲਣ ਵਿੱਚ ਵਿਜੀ ਇਧਰ ਇਹਨੇ ਉਸੇ ਦਿਨ ਤੋਂ ਹੀ ਜਪਣਾ ਸ਼ੁਰੂ ਕਰ ਦਿੱਤਾ ਪਰੇ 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 ਇੱਕ ਥਾਂ ਤੇ ਆਸਣ ਲਾ ਲਿਆ ਆਸਣ 'ਤੇ ਕੀਵੀ ਕਰਿਆ ਕਰੇ ਜਪਿਆ ਕਰੇ ਅਤੇ ਉੱਠਦੇ ਆ ਬੈਠਦੇ ਆ ਤੁਰਦੇ ਆ ਫਿਰਦੇ ਆ ਖਾਂਦੇ ਆ ਪੀਂਦੇ ਆ ਇਹਦੀ ਰਸਨਾ ਦੇ ਉੱਤੇ ਇੱਕੋ ਹੀ ਨਾਮ ਪਰੇ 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 ਪਰੇ-ਪਰੇ ਪੁਲਾਏ ਨੂੰ ਕਹਿ ਰਿਹਾ ਸੀ ਉਹ ਪਰਮਾਤਮਾ ਨੂੰ ਰੱਬ ਨੂੰ ਕਿਉਂਕਿ ਇਹਦੇ ਲਈ ਪਰੇ-ਪਰੇ ਰੱਬ ਦਾ ਹੀ ਕੋਈ ਨਾਮ ਸੀ ਕਹਿੰਦੇ ਇੰਨੇ ਐਨਾ ਰੀਝ ਕੇ ਜਪਿਆ ਐਨਾ ਪਿਆਰ ਚ ਜਪਿਆ ਐਨੇ ਚਾਹ ਦੇ ਨਾਲ ਜਪਿਆ ਕਿ ਰੱਬ ਨੂੰ ਵੀ ਇਹਦੇ ਉੱਤੇ ਰੀਝ ਨਹੀਂ ਪਿਆ ਕਹਿੰਦੇ ਇੱਕ ਦਿਨ ਹੋਇਆ ਇੰਜ ਕਿ ਮਹਾਤਮਾ ਜੀ ਨੇ ਇਹਨੂੰ ਆਪਣੇ ਕੋਲ ਬੁਲਾਇਆ ਬੁਲਾ ਕੇ ਕਿਹਾ ਵੀ ਆ ਫੜ ਚਿੱਠੀ ਇਹ ਚਿੱਠੀ ਫਲਾਣੇ ਸ਼ਹਿਰ ਦੇ ਵਿੱਚ ਤੂੰ ਮੇਰੇ ਦੋਸਤ ਨੂੰ ਦੇ ਕੇ ਆਉਣੀ ਆ ਅਤੇ ਉਹ ਦੋਸਤ ਵੀ ਅੱਗੋਂ ਇੱਕ ਚਿੱਠੀ ਦਵੇਗਾ ਉਹ ਚਿੱਠੀ ਤੂੰ ਮੇਰੇ ਲਈ ਲੈ ਕੇ ਆਉਣੀ ਆ ਇਹ ਕੰਮ ਕਰਨ ਦੇ ਵਿੱਚ ਤੈਨੂੰ 2 ਦਿਨ ਲੱਗ ਜਾਣੇ ਆ ਸ਼ਹਿਰ ਕਾਫੀ ਦੂਰ ਆ ਤੈਨੂੰ ਆਉਂਦੇ ਜਾਂਦੇ ਆ 2 ਦਿਨ ਦਾ ਸਮਾਂ ਲੱਗ ਜਾਣਾ ਇਸ ਕਰਕੇ ਤੂੰ ਹੁਣੇ ਤਿਆਰੀ ਕਰ ਹੁਣੇ ਹੀ ਚੱਲ ਪਾ ਕੱਲ ਪਰਸੋਂ ਤੱਕ ਤੂੰ ਆ ਜਾਵੇਂਗਾ ਕਹਿੰਦੇ ਜਦੋਂ ਗੁਰੂ ਜੀ ਨੇ ਇੱਥੋਂ ਜਾਣ ਦੀ ਗੱਲ ਕਹੀ ਤਾਂ ਇਹਦਾ ਮਨ ਉਦਾਸ ਹੋ ਗਿਆ ਪਰ ਆਪਣੇ ਗੁਰੂ ਨੂੰ ਜਵਾਬ ਵੀ ਨਹੀਂ ਸੀ ਦੇ ਸਕਦਾ ਗੁਰੂ ਦੀ ਗੱਲ ਮੰਨਣੀ ਵੀ ਜ਼ਰੂਰੀ ਸੀ ਅਤੇ ਪਰੇ ਪਰੇ ਦੇ ਨਾਮ ਤੋਂ ਬਿਨਾਂ ਵੀ ਨਹੀਂ ਰਹਿ ਸਕਦਾ ਪਰੇ ਪਰੇ ਇਹਦੇ ਰੂਹ ਹੀ ਖਰਾਕ ਬਣ ਗਈ ਇਸ ਕਰਕੇ ਕਹਿੰਦੇ ਉੱਥੋਂ ਚਿੱਠੀ ਲੈ ਕੇ ਤੁਰ ਪਿਆ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸ਼ਹਿਰ ਵੱਲ ਜਾਣ ਦੀ ਕਹਿੰਦੇ ਤਿਆਰੀ ਕਰਦਿਆਂ ਕਰਦਿਆਂ ਇੱਕ ਥਾਂ ਤੇ ਬੈਠ ਗਿਆ ਅਤੇ ਪ੍ਰਮਾਤਮਾ ਜੀ ਦੇ ਨਾਲ ਗੱਲਾਂ ਕਰਨ ਲੱਗਾ ਪਰੇ-ਪਰੇ ਦੇ ਨਾਲ ਗੱਲਾਂ ਕਰਨ ਲੱਗਾ ਕਹਿਣ ਲੱਗਾ ਪਰੇ-ਪਰੇ ਮੈਂ ਸੁਣਿਆ ਹੈ ਵੀ ਜਿਹੜੇ ਤੇਰਾ ਨਾਮ ਜਪਦੇ ਨੇ ਤੂੰ ਉਹਨਾਂ ਦੇ ਸਾਰੇ ਕੰਮ ਆਪ ਕਰ ਦਿੰਦਾ ਹੈ ਕਹਿੰਦੇ ਇਹ ਕਹਿ ਕੇ ਅੱਖਾਂ ਪਾਰਾਈਆਂ ਵੈਰਾਗ ਦੇ ਵਿੱਚ ਆ ਗਿਆ ਅਤੇ ਅੱਖਾਂ ਬੰਦ ਕਰਕੇ ਫਿਰ ਜਪਣਾ ਸ਼ੁਰੂ ਕਰ ਦਿੱਤਾ ਪਰੇ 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 ਕਹਿੰਦੇ ਪਰੇ ਪਰੇ ਜੀ ਇਹਦਾ ਪਿਆਰ ਵੇਖ ਕੇ ਇਹਦੀ ਸ਼ਰਦਾ ਦੇਖ ਕੇ ਇਹਦੇ ਤੇ ਇੰਨਾ ਰੀਝ ਗਏ ਕਿ ਦਰਸ਼ਨ ਦੇ ਦਿੱਤੇ ਆਵਾਜ਼ ਲਗਾਈ ਕਿਆ ਦੱਸ ਪੁੱਤਰ ਤੇਰਾ ਕਿਹੜਾ ਕਰਨਿਆ ਕਹਿੰਦੇ ਇਹਨੇ ਅੱਖਾਂ ਖੋਲੀਆਂ ਅੱਗੇ ਬੜੀ ਹੀ ਪਿਆਰੀ ਸੋਹਣੀ ਸੂਰਤ ਇੱਕ ਮੂਰਤ ਖੜੀ ਆ ਇਹਨੇ ਪੁੱਛਿਆ ਤੁਸੀਂ ਕੌਣ ਕਹਿੰਦੇ ਉਧਰੋਂ ਆਵਾਜ਼ ਆਈ ਮੈਂ ਤੇਰਾ ਪਰੇ ਪਰੇ ਆ ਰੋਜ਼ ਤੈਨੂੰ ਮੈਨੂੰ ਯਾਦ ਕਰਦਾ ਕਹਿੰਦੇ ਇਹ ਬੜਾ ਖੁਸ਼ ਹੋਇਆ ਮੱਥਾ ਟੇਕ ਦਿੱਤਾ ਕਿਆ ਪਰੇ ਪਰੇ ਜੀ ਤੁਸੀਂ ਮੈਨੂੰ ਮਿਲਣ ਆਏ ਹੋ ਉਹਨਾਂ ਨੇ ਕਿਹਾ ਹਾਂ ਤੂੰ ਖੁਦ ਹੀ ਤਾਂ ਮੈਨੂੰ ਬੁਲਾ ਰਿਹਾ ਸੀ ਪੁੱਛ ਰਿਹਾ ਸੀ ਨਾ ਕਿ ਜੋ ਮੇਰਾ ਨਾਮ ਜਪਦੇ ਨੇ ਮੈਂ ਉਹਨਾਂ ਦੇ ਕੰਮ ਕਰ ਦਿੰਨਾ ਹਾਂ ਹਾਂ ਤੂੰ ਠੀਕ ਸੁਣਿਆ ਏ ਜੋ ਮੇਰਾ ਨਾਮ ਜਪਦੇ ਨੇ ਨਾ ਉਹਨਾਂ ਦੇ ਸਾਰੇ ਕੰਮ ਮੈਂ ਆਪ ਕਰ ਦਿੰਨਾ ਹਾਂ ਦੱਸ ਤੇਰਾ ਕਿਹੜਾ ਕੰਮ ਆ ਕਹਿੰਦੇ ਇਹਨੇ ਭੋਲੇ ਪਾਸਾਰੀ ਗੱਲਬਾਤ ਦੱਸ ਦਿੱਤੀ ਕਿ ਆਹ ਚਿੱਠੀ ਮੈਂ ਫਲਾਣੇ ਸ਼ਹਿਰ ਦੇ ਵਿੱਚ ਪਹੁੰਚਾ ਕੇ ਆਉਣੀ ਆ ਪਰ ਮੇਰਾ ਮਨ ਨਹੀਂ ਕਰਦਾ ਅਤੇ ਮੈਂ ਆਪਣੇ ਗੁਰੂ ਨੂੰ ਜਵਾਬ ਵੀ ਨਹੀਂ ਦੇ ਸਕਦਾ ਗੁਰੂ ਦੀ ਗੱਲ ਮੰਨਣੀ ਵੀ ਮੇਰੇ ਲਈ ਬਹੁਤ ਜ਼ਰੂਰੀ ਆ ਕਿਉਂਕਿ ਮੇਰੇ ਗੁਰੂ ਨੇ ਮੈਨੂੰ ਤੁਹਾਡੇ ਨਾਲ ਮਲਾਇਆ ਹੈ ਕਹਿੰਦੇ ਉਧਰੋਂ ਆਵਾਜ਼ ਆਈ ਵੀ ਕੋਈ ਗੱਲ ਨਹੀਂ ਤੂੰ ਫਿਕਰ ਨਾ ਕਰ ਲਿਆ ਚਿੱਠੀ ਮੈਨੂੰ ਦੇ ਤੇਰਾ ਇਹ ਕੰਮ ਮੈਂ ਹੁਣੇ ਕਰਕੇ ਆਉਣਾ ਹਾਂ ਕਹਿੰਦੇ ਉਹ ਪ੍ਰਮਾਤਮਾ ਨੇ ਚਿੱਠੀ ਫੜੀ ਅਦ੍ਰਿਸ਼ ਹੋ ਗਏ 5 ਮਿੰਟਾਂ ਬਾਅਦ ਆਏ ਲਿਆ ਕੇ ਇੱਕ ਚਿੱਠੀ ਇਹਨੂੰ ਦੇ ਦਿੱਤੀ ਕਿਆ ਲੈ ਤੇਰਾ ਕੰਮ ਕਰ ਦਿੱਤਾ ਹੈ ਇਹ ਤੇਰੇ ਗੁਰੂ ਜੀ ਦਾ ਸਨੇਹਾ ਹੈ ਜਾ ਜਾ ਕੇ ਇਹ ਚਿੱਠੀ ਆਪਣੇ ਗੁਰੂ ਨੂੰ ਦੇ ਦੇ ਕਹਿੰਦੇ ਬੜਾ ਖੁਸ਼ ਹੋਇਆ ਕਹਿਣ ਲੱਗਾ परे-परे ਜਿਹੜਾ ਕੰਮ ਮੈਂ 2-3 ਦਿਨਾਂ ਦੇ ਵਿੱਚ ਕਰਨਾ ਸੀ ਤੂੰ ਤਾਂ ਸੱਚਮੁੱਚ 55 ਮਿੰਟਾਂ ਵਿੱਚ ਕਰ ਦਿੱਤਾ ਤੁਹਾਡਾ ਬਹੁਤ-ਬਹੁਤ ਧੰਨਵਾਦ ਕਹਿੰਦੇ ਖੁਸ਼ੀ ਦੇ ਵਿੱਚ ਪਰੇ-परे ਜਪਦਾ ਆਪਣੇ ਗੁਰੂ ਵੱਲ ਤੁਰ ਪਿਆ ਗੁਰੂ ਜੀ ਨੇ ਜਦ ਇਹਨੂੰ ਆਉਂਦੇ ਦੇਖਿਆ ਤਾਂ ਗੁੱਸੇ ਦੇ ਵਿੱਚ ਬੋਲੇ ਵੀ ਤੂੰ ਅਜੇ ਇੱਥੇ ਹੀ ਕਰਦਾ ਹੈ ਤੈਨੂੰ ਮੈਂ ਕਿਹਾ ਹੈ ਵੀ ਉੱਥੇ ਜਾਣ ਤੇ ਕਾਫੀ ਸਮਾਂ ਲੱਗ ਜਾਣਾ ਹੈ ਸਨੇਹਾ ਜ਼ਰੂਰੀ ਮੈਨੂੰ ਚਾਹੀਦਾ ਹੈ ਤੂੰ ਅਜੇ ਕਰੋ ਤੁਰਿਆ ਹੀ ਨਹੀਂ ਹੈ ਕਹਿੰਦੇ ਇਹ ਕਹਿਣ ਲੱਗਾ ਗੁਰੂ ਜੀ ਮੈਂ ਤਾਂ ਤੁਹਾਡਾ ਸਨੇਹਾ ਲੈ ਆਇਆ ਹਾਂ ਆ ਫੜੋ ਤੁਹਾਡੀ ਚਿੱਠੀ ਕਹਿੰਦੇ ਗੁਰੂ ਜੀ ਨੇ ਚਿੱਠੀ ਫੜੀ ਤੇ ਚਿੱਠੀ ਤਾਂ ਸੱਚਮੁੱਚ ਦੋਸਤ ਦੀ ਸੀ ਕਹਿਣ ਲੱਗੇ ਓਏ ਇਹ ਤੇਰਾ ਕੰਮ ਕਿੰਨੇ ਕੀਤਾ ਹੈ ਇੰਨੀ ਛੇਤੀ ਇਹ ਚਿੱਠੀ ਕਿਵੇਂ ਆ ਸਕਦੀ ਆ ਦੋ ਤਿੰਨ ਦਿਨ ਦਾ ਸਮਾਂ ਲੱਗਦਾ ਹੈ ਤੂੰ 5 ਮਿੰਟ ਦੇ ਵਿੱਚ ਇਹ ਚਿੱਠੀ ਕਿੱਥੋਂ ਲੈ ਆਇਆ ਕਹਿੰਦੇ ਉਹ ਗੁਰਮੁਖ ਪਿਆਰਾ ਭੋਲੇ ਭਾ ਕਹਿਣ ਲੱਗਾ ਗੁਰੂ ਜੀ ਇਹ ਚਿੱਠੀ ਤਾਂ ਪਰੇ ਪਰੇ ਨੇ ਲਿਆਂਦੀ ਆ ਪਰੇ ਪਰੇ ਨੇ 5 ਮਿੰਟ ਦੇ ਵਿੱਚ ਹੀ ਸਾਰਾ ਕੰਮ ਕਰ ਦਿੱਤਾ ਕਹਿੰਦੇ ਮਹਾਤਮਾ ਜੀ ਨੇ ਜਦ ਇਹਦੇ ਮੋਹੋਂ ਇਹ ਸੁਣਿਆ ਮਹਾਤਮਾ ਜੀ ਨੂੰ ਇੰਨੀ ਕ ਸਮਝਦਾ ਲੱਗ ਗਈ ਵੀ ਜ਼ਰੂਰ ਵਿੱਚੋਂ ਗੱਲ ਕੋਈ ਹੋ ਰਿਹਾ ਮਹਾਤਮਾ ਜੀ ਨੇ ਕਿਹਾ ਇਹ ਪਰੇ ਪਰੇ ਕੌਣ ਆ ਉਹ ਗੁਰਮੁਖ ਪਿਆਰਾ ਕਹਿਣ ਲੱਗਾ ਗੁਰੂ ਜੀ ਤੁਸੀਂ ਪਰੇ ਪਰੇ ਨੂੰ ਭੁੱਲ ਗਏ ਤੁਸੀਂ ਹੀ ਤਾਂ ਮੈਨੂੰ ਪਰੇ ਪਰੇ ਦੇ ਨਾਲ ਮਿਲਾਇਆ ਏ ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਮਹਾਤਮਾ ਜੀ ਤਾਂ ਮਹਾਤਮਾ ਜੀ ਨੂੰ ਪੱਕਾ ਯਕੀਨ ਹੋ ਗਿਆ ਵੀ ਵਿੱਚੋਂ ਗੱਲ ਕੋਈ ਹੋ ਰਿਹਾ ਕਹਿੰਦੇ ਮਹਾਤਮਾ ਜੀ ਨੇ ਅੱਖਾਂ ਬੰਦ ਕੀਤੀਆਂ ਅੰਤਰ ਧਿਆਨ ਹੋਏ ਅੰਦਰੋਂ ਇੱਕ ਆਵਾਜ਼ ਆਈ ਕਿਆ ਇਹ ਚਿੱਠੀ ਅਸੀਂ ਲੈ ਕੇ ਆਏ ਆ ਮਹਾਤਮਾ ਜੀ ਕਹਿਣ ਲੱਗੇ ਪਰਮ ਪਿਤਾ ਪਰਮਾਤਮਾ ਜੀ ਤੁਸੀਂ ਕਹਿਣ ਲੱਗੇ ਹਾਂ ਸਾਨੂੰ ਇਹਦੀ ਭਗਤੀ ਦੇਖ ਕੇ ਇਹਦੇ ਤੇ ਰਿਝਣਾ ਪਿਆ ਇਹਦਾ ਕੰਮ ਕਰਨਾ ਪਿਆ ਮਹਾਤਮਾ ਜੀ ਨੇ ਕਿਹਾ ਪਰਮਾਤਮਾ ਜੀ ਪਰ ਇਹ ਤਾਂ ਕਹਿ ਰਿਹਾ ਏ ਕਿ ਇਹ ਕੰਮ ਪਰੇ ਪਰੇ ਨੇ ਕੀਤਾ ਪਰਮਾਤਮਾ ਨੇ ਕਿਹਾ ਅਸੀਂ ਹੀ ਇਹਦੇ ਪਰੇ ਪਰੇ ਆ ਮਹਾਤਮਾ ਜੀ ਕਹਿਣ ਲੱਗੇ ਪਰੇ ਪਰੇ ਪਰਮਾਤਮਾ ਜੀ ਇਹ ਤੁਹਾਡਾ ਕਿਹੜਾ ਨਾਮ ਆ ਪਰਮਾਤਮਾ ਨੇ ਕਿਹਾ ਭਲਿਆ ਸਾਡੇ ਬੇਅੰਤ ਨਾਮਾ ਦੇ ਵਿੱਚੋਂ ਇੱਕ ਨਾਮ ਸਾਡਾ ਇਹ ਵੀ ਆ ਪਰੇ-ਪਰੇ ਮਹਾਤਮਾ ਜੀ ਨੇ ਕਿਹਾ ਮੈਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆ ਰਿਹਾ ਇਹ ਕਹਿ ਰਿਹਾ ਹੈ ਕਿ ਮੈਂ ਇਹਨੂੰ ਤੁਹਾਡੇ ਨਾਲ ਮਲਾਇਆ ਹੈ ਮੈਂ ਇਹਨੂੰ ਤੁਹਾਡੇ ਨਾਲ ਕਦਮ ਲਾਇਆ ਪਰਮਾਤਮਾ ਨੇ ਕਿਹਾ ਬਸ ਤੇਰੇ ਲਈ ਇੰਨਾ ਜ਼ਰੂਰੀ ਆ ਕਿ ਅਸੀਂ ਹੀ ਇਹਦੇ ਪਰੇ-ਪਰੇ ਆ ਬਾਕੀ ਗੱਲ ਤੂੰ ਇਹਦੇ ਤੋਂ ਪੁੱਛ ਲੈ ਕਹਿੰਦੇ ਮਹਾਤਮਾ ਜੀ ਨੇ ਪਰਮਾਤਮਾ ਨੂੰ ਨਮਸਕਾਰ ਕੀਤਾ ਫਿਰ ਇਹ ਗੁਰਮੁਖ ਪਿਆਰੇ ਦੇ ਕੋਲ ਆ ਗਏ ਆ ਕੇ ਕਿਹਾ ਕੀ ਭਾਈ ਮੈਨੂੰ ਸਾਰੀ ਗੱਲ ਦੱਸ ਪਰੇ ਪਰੇ ਦੇ ਨਾਲ ਮੈਂ ਤੈਨੂੰ ਕਦ ਮਲਾਇਆ ਇਹਨੇ ਜਦੋਂ ਸਾਰੀ ਗੱਲ ਬਾਤ ਸੀ ਕਿ ਗੁਰੂ ਜੀ ਜਦ ਮੈਂ ਤੁਹਾਡੇ ਵੱਲ ਗੁਰਮੰਤਰ ਲੈਣ ਦੇ ਲਈ ਪ ਜਾ ਰਿਹਾ ਸੀ ਤੁਸੀਂ ਦੂਰੋਂ ਹੀ ਤਾਂ ਮੈਨੂੰ ਮੰਤਰ ਦਿੱਤਾ ਸੀ ਪਰੇ ਪਰੇ ਦਾ ਤਾਂ ਮਹਾਤਮਾ ਜੀ ਨੂੰ ਸਾਰੀ ਗੱਲ ਯਾਦ ਆ ਗਈ ਵੀ ਮੈਂ ਤਾਂ ਇਹਨੂੰ ਗਲੀਚਿਆਂ ਤੋਂ ਪਰੇ ਹੋਣ ਨੂੰ ਕਿਹਾ ਸੀ ਇੰਨੇ ਗੁਰਮੰਤਰ ਸਮਝ ਕੇ ਜਾਪ ਕਰਨਾ ਸ਼ੁਰੂ ਕਰ ਦਿੱਤਾ ਕਹਿੰਦੇ ਗੁਰੂ ਜੀ ਨੇ ਆਪਣੇ ਚੇਲੇ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਕਹਿੰਦੇ ਉਹਨੇ ਜਲਦੀ ਦੇ ਨਾਲ ਆਪਣੇ ਗੁਰੂ ਦੇ ਹੱਥ ਫੜ ਲਏ ਕਹਿਣ ਲੱਗੇ ਗੁਰੂ ਜੀ ਇਹ ਕੀ ਕਰ ਰਹੇ ਹੋ ਗੁਰੂ ਨੇ ਕਿਹਾ ਪੁੱਤਰ ਜਿਹੜੀ ਅਵਸਥਾ ਨੂੰ ਕਈ ਕਈ ਸਾਲ ਲੱਗ ਜਾਂਦੇ ਨੇ ਕਈਆਂ ਦੇ ਤਾਂ ਕਈ ਕਈ ਜਨਮ ਲੱਗ ਜਾਂਦੇ ਨੇ ਉਹ ਅਵਸਥਾ ਤੂੰ ਸਿੱਧੇ ਹੀ ਪ੍ਰਾਪਤ ਕਰ ਲਈ ਤੇਰੀ ਭਗਤੀ ਨੂੰ ਪ੍ਰਣਾਮ ਆ ਕਹਿੰਦੇ ਉਪਾਗਤਨੇ ਅੱਗੋਂ ਆਪਣੇ ਗੁਰੂ ਦੇ ਹੱਥ ਫੜ ਲੈ ਕੇ ਕਹੇ ਨਹੀਂ ਗੁਰੂ ਜੀ ਮੇਰੀ ਭਗਤੀ ਨੂੰ ਪ੍ਰਣਾਮ ਨਹੀਂ ਇਹ ਤਾਂ ਤੁਹਾਡੀ ਕਮਾਈ ਨੂੰ ਪ੍ਰਣਾਮ ਹੈ ਕਿਉਂਕਿ ਹਾਡੀ ਕਮਾਈ ਵਾਲੀ ਰਸਨਾ ਦੇ ਵਿੱਚੋਂ ਮੇਰੇ ਲਈ ਇਹ ਮੰਤਰ ਨਿਕਲਿਆ ਜਿਨੇ ਮੈਨੂੰ ਗੁਰੂ ਦੇ ਨਾਲ ਮਿਲਾ ਦਿੱਤਾ ਮਹਾਤਮਾ ਨੇ ਕਿਹਾ ਭੋਲਿਆ ਇਹ ਮੰਤਰ ਮੈਂ ਤੈਨੂੰ ਦਿੱਤਾ ਹੀ ਨਹੀਂ ਇਹ ਕੋਈ ਮੰਤਰ ਨਹੀਂ ਸੀ ਇਹ ਤਾਂ ਮੈਂ ਤੈਨੂੰ ਗਲੀਚਿਆਂ ਤੋਂ ਪਰੇ ਹੋਣ ਦੇ ਲਈ ਕਿਹਾ ਸੀ ਸੋ ਇਹ ਸਾਖੀ ਸੁਣਾਉਣ ਦਾ ਮਕਸਦ ਇਹ ਸੀ ਕਿ ਸਤਗੁਰ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਦੇਖਦੇ ਨੇ ਸਾਡੇ ਅੰਦਰ ਦਾ ਪਿਆਰ ਦੇਖਦੇ ਨੇ ਉਹ ਨਹੀਂ ਦੇਖਦੇ ਕਿ ਕਿਹੜਾ ਮੈਨੂੰ ਕਿਸ ਤਰੀਕੇ ਦੇ ਨਾਲ ਯਾਦ ਕਰ ਜਾਈ ਕਿਸੇ ਵੀ ਨਾਮ ਦੇ ਨਾਲ ਯਾਦ ਕਰੀਏ ਬਸ ਹਿਰਦੇ ਅੰਦਰ ਪਿਆਰ ਹੋਣਾ ਜ਼ਰੂਰੀ ਆ ਸ਼ਰਧਾ ਹੋਣੀ ਜ਼ਰੂਰੀ ਆ ਜੋ ਵੀ ਆਪਣੇ ਪ੍ਰਭੂ ਪਤੀ ਨੂੰ ਜੋ ਵੀ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਪਿਆਰ ਦੇ ਨਾਲ ਸ਼ਰਧਾ ਦੇ ਨਾਲ ਰੀਝ ਕੇ ਚਾਹ ਨਾਲ ਜਪਦੇ ਨੇ ਪਰਮਾਤਮਾ ਨੂੰ ਉਹਨਾਂ ਦੀ ਹਰ ਗੱਲ ਮੰਨਣੀ ਪੈਂਦੀ ਆ